ਕਰਨੇ ਪਹੁੰਚੇ ਸੀ ਬੈਂਕ ਕਰਤੀ ਤੇ ਸਿੱਖਾ ਇਤਿਹਾਸ ਦੇ ਜਦੋਂ ਅਸੀਂ ਪੰਨੇ ਫਰੋਲਦੇ ਆ ਤੇ ਕੋਈ ਪੰਨਾ ਇਹੋ ਜਿਹਾ ਨਹੀਂ ਲੱਭਦਾ ਜਿਹਦੇ ਤੇ ਲਹੂ ਦੇ ਛਿੱਟੇ ਜੜੇ ਆ ਉਹ ਨਾ ਹੋਣ ਪਰ ਜਦੋਂ ਅਸੀਂ ਖਾਸ ਨਜ਼ਰ ਉਹਨਾਂ ਪੰਨਿਆਂ ਤੇ ਮਾਰਦੇ ਆ ਜਿਨ੍ਹਾਂ ਉੱਤੇ 1704 ਦੇ ਵਿੱਚ ਦਸੰਬਰ ਦੇ ਆਖਰੀ 15 ਵਾੜੇ ਦਾ ਇਤਿਹਾਸ ਲਿਖਿਆ ਗਿਆ ਤਾਂ ਇਹ ਪੰਨੇ ਲਹੂ ਦੇ ਵਿੱਚ ਗੜੋਚ ਨਜ਼ਰ ਆਉਂਦੇ ਆ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਜਿਹੜਾ ਸ਼ਹੀਦੀ ਸਭਾ ਦੇ ਨਾਲ ਨਾਲ ਵੀ ਸ਼੍ਰੀ ਫਤਗੜ ਸਾਹਿਬ ਤੇ ਪੰਜਾਬ ਦੇ ਇਲਾਕੇ ਦੇ ਵਿੱਚ ਜਾਣਿਆ ਜਾਂਦਾ ਹੈ ਇਹਦਾ ਇਤਿਹਾਸ ਬੜਾ ਵਿਲੱਖਣ ਵੀ ਹੈ ਮਹੱਤਵਪੂਰਨ ਵੀ ਹੈ ਪ੍ਰੇਰਨਾ ਸਰੋਤ ਵੀ ਹੈ ਸਬਕ ਵੀ ਦਿੰਦਾ ਹੈ ਹੌਸਲਾ ਵੀ ਦਿੰਦਾ ਹੈ ਦਲੇਰੀ ਵੀ ਦਿੰਦਾ ਹੈ ਹਿੰਮਤ ਵੀ ਦਿੰਦਾ ਹੈ ਅੱਗੇ ਵਧਣ ਦੀ ਤਾਕਤ ਵੀ ਦਿੰਦਾ ਹੈ ਅੱਜ ਦੇ ਦਿਨ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਦੁਨੀਆ ਦੀ ਸਭ ਤੋਂ ਵੱਧ ਅਸਾਵੀ ਜੰਗ ਹੋਈ ਹੈ ਜਿਦੇ ਵਿੱਚ ਇੱਕ ਪਾਸੇ 10 ਲੱਖ ਦਾ ਹਜ਼ੂਨ ਸੀ ਫੌਜਾਂ ਸਾਹਿਤ ਤੇ ਦੂਜੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਗਵਾਈ ਦੇ ਵਿੱਚ ਦੋ ਵੱਡੇ ਸਾਹਿਬਜ਼ਾਦੇ ਤੇ ਉਹਨਾਂ ਦੇ ਪ੍ਰਾਣਾ ਤੋਂ ਪਿਆਰੇ ਚਾਲੀ ਕੁਦੀ ਘਰੀਬ ਸਿੰਘ ਜਿਨ੍ਹਾਂ ਦੀ ਸ਼ਹਾਦਤ ਹੋਈ ਤੇ ਫਿਰ ਫਤਿਹਗੜ੍ਹ ਸਾਹਿਬ ਦੀ ਉਹ ਪਾਵਨ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸ਼ਹੀਦ ਕੀਤਾ ਗਿਆ ਇਹ ਜਿਹੜੀਆਂ ਸ਼ਹਾਦਤਾਂ ਇਹ ਸਾਨੂੰ ਜਿਉਂਦਾ ਰੱਖਦੀਆਂ ਨੇ ਇਹ ਸਾਨੂੰ ਰੋਲਣ ਨਹੀਂ ਦਿੰਦੀਆਂ ਸਾਨੂੰ ਮਰਨ ਨਹੀਂ ਦਿੰਦੀਆਂ ਸਾਨੂੰ ਡਿੱਗਣ ਨਹੀਂ ਦਿੰਦੀਆਂ ਸਾਨੂੰ ਟੈਨ ਨਹੀਂ ਦਿੰਦੀਆਂ ਜਿੱਥੇ ਕਿਤੇ ਅਜਿਹੇ ਹਾਲਾਤ ਬਣਦੇ ਐ ਤੇ ਇਨ੍ਹਾਂ ਸ਼ਹਾਦਤਾਂ ਦਾ ਜਿਹੜਾ ਇਤਿਹਾਸ ਐ ਸਾਨੂੰ ਮੋੜ ਜਿਹੜਾ ਹੈ ਉਹ ਖੜੇ ਹੋਣ ਵਾਸਤੇ ਤਾਕਤ ਦੇ ਦਿੰਦਾ ਸਾਨੂੰ ਜ਼ਿੰਦਾ ਕਰ ਜਾਂਦਾ ਕੋਈ ਵੀ ਹਕੂਮਤ ਹੋਵੇ ਜਿੰਨਾ ਚਿਰ ਚਮਕੌਰ ਦੀ ਗੜੀ ਹੈ ਚਮਕੌਰ ਦੀ ਗੜੀ ਦਾ ਇਤਿਹਾਸ ਹੈ ਸਰਹੰਦ ਦੀਆਂ ਕੰਧਾਂ ਨੇ ਜਿਦੇ ਵਿੱਚ ਲਹੂ ਡੁੱਲਿਆ ਸਾਹਿਬਜ਼ਾਦਿਆਂ ਦਾ ਠੰਡਾ ਬੁਰਜ ਹੈ ਸਾਨੂੰ ਮੋਕਾ ਨਹੀਂ ਸਕਦੀਆਂ ਸਾਨੂੰ ਖਤਮ ਨਹੀਂ ਕਰ ਸਕਦੀਆਂ ਇਨ੍ਹਾਂ ਸ਼ਹਾਦਤਾਂ ਤੇ ਚਾਰੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਔਰ ਉਹਨਾਂ ਲੜਲੇ ਸਿੰਘਾਂ ਨੂੰ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਕੋਟ ਕੋਟ ਨਮਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ